ਸੰਤਾਂ ਤੋਂ ਆਸ਼ੀਰਵਾਦ ਮਿਲਿਆ। ਸੰਤ ਬਾਬਾ ਕਸ਼ਮੀਰਾ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ, ਹੋਰ ਸੰਤ ਸਾਡੇ ਸੇਵਾਦਾਰਾਂ ਵੱਲੋਂ ਜੋ ਹੁਕਮ ਸੀ।
ਪਿੰਡ ਦੇ ਜਥੇਦਾਰ ਰਤਨ ਸਿੰਘ ਜੀ ਦੇ ਪਿਤਾ, ਉਹ ਉੱਚੀ ਨਾ ਸਿਖਾ ਦਿਓ। ਉਹ ਕਹਿੰਦੇ, ਕਾਕਾ ਸ਼ੁੱਧੀ ਰੱਖਣੀ ਪੈਂਦੀ ਹੈ, ਹੱਥ ਪੈਰ ਧੋਣੇ ਪੈਂਦੇ ਆ। ਕਹਿੰਦਾ ਜੀ, ਮਹਾਂਪੁਰਸ਼ ਕਹਿੰਦੇ ਮੈਂ ਸ਼ੁੱਧੀ ਰੱਖ ਲਾਂਗਾ। ਜਪਜੀ ਸਾਹਿਬ ਦਾ ਪਾਠ ਤੇ ਸੰਤ ਮਹਾਰਾਜ ਦੀ ਸੰਗਤ ਵੀ ਚਲੇ ਗਏ ਦਰਬਾਰ। ਪੁੱਛਿਆ, ਕੀ ਇੱਛਾ ਹੈ ਤੁਹਾਡੀ? ਅਸੀਂ ਤਾਂ ਰੋਟੀਆਂ ਕਾਰਨ ਪੂਰੇ ਤਾਲ, ਹੋਰ ਕੋਈ ਇੱਛਾ ਹੀ ਨਹੀਂ ਹੈ। ਕੋਈ ਦਿਹਾੜੀ ਕਰਕੇ ਰੋਟੀ ਖਾ ਲਿਆ ਸੀ, ਗੁਰੂ ਘਰ ਬਹਿ ਕੇ ਰੋਟੀ ਖਾ ਲਈ। ਕੋਈ ਮਕਸਦ ਨਹੀਂ ਵੈਸੇ ਸਾਡਾ। ਮਕਸਦ ਕੀ ਹੈ ਕਿ ਕਾਹਦੇ ਵਾਸਤੇ ਆਏ ਹੋ? ਕੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਪੁੱਛਦੇ, ਕਹਿੰਦੇ ਮਹਾਰਾਜ ਇਕਾਂਤ ਵਿੱਚ ਬੰਦਗੀ ਕਰਨਾ ਚਾਹੁੰਦੇ ਹਾਂ। ਇੱਛਾ ਕੀ ਸੀ? ਦੇਖੋ, ਫਿਰ ਵੇਖਿਆ ਇਕਾਂਤ ਹੀ ਹੁੰਦੇ ਸੀ ਜ਼ਿਆਦਾ, ਇਕੱਲਾ ਕਿਉਂ ਰਹਿਣਾ ਚਾਹੁੰਦਾ ਅੰਦਰ? ਹੁਕਮ ਮੰਨ ਕੇ ਸੇਵਾ ਕੀਤੀ। ਇੱਕ ਦਿਨ ਬਚਨ ਸੁਣਾਉਂਦੇ ਸੀ, ਕਹਿੰਦੇ ਅਸੀਂ ਰਜਿੰਦਰਾ ਚ ਦਵਾਈ ਲੈਣ ਜਾਣੀ ਸੀ, ਦਸ ਪੈਸੇ ਪਰਚੀ ਲੱਗਦੀ ਲੱਗੀ ਆਉਣ ਜਾਣ ਦੀ, ਦਸ ਪੈਸੇ ਦੀ ਪਰਚੀ ਲੱਗੀ ਤੇ ਨੱਬੇ ਪੈਸੇ ਬਚ ਗਏ। ਸੋ ਸਾਧ ਸੰਗਤ, ਕੋਈ ਘਰ ਨਾਲ ਵੀ ਵਫਾਦਾਰੀ ਕਰਿਓ, ਘਰ ਵੀ ਉਹਨੂੰ ਵਫਾਦਾਰੀ ਕਰਨ ਲੱਗ ਜਾਂਦਾ। ਜਿੰਨਾ ਚਿਰ ਕਰਦਾ ਨਹੀਂ ਬਣਨੀ ਨਹੀਂ ਗੱਲ ਬਾਈ, ਕਰਨੀ ਪੈਗੀ ਤੈਨੂੰ ਵਫਾਦਾਰੀ। ਪੱਖੇ ਚੱਲ ਰਹੇ ਨੇ, ਲਾਈਟਾਂ ਚੱਲ ਰਹੀਆਂ ਨੇ, ਇਹਦਾ ਬਿੱਲ ਨਹੀਂ ਆ ਰਿਹਾ, ਤੈਨੂੰ ਨਹੀਂ ਪਤਾ? ਬਾਹਰ ਜਾਣ ਲੱਗੇ ਬੰਦ ਕਰ ਵੀ ਮੈਨੂੰ ਜੇ ਦੇਣਾ ਪਵੇ ਫੇਰ। ਮੈਂ ਦੇਖਿਆ ਹੁਣ ਵੀ ਜਾ ਕੇ ਦੇਖ ਸਕਦੇ ਚੱਲਦੀ ਹੋਣ। ਉਹ ਹਿਸਾਬ ਦੇਣਾ ਪਵੇਗਾ, ਮਤੇ ਤੁਸੀਂ ਕਹੋਗੇ ਵੀ ਨਹੀਂ ਦੇਣਾ ਪੈਣਾ। ਆਉਂਦਾ ਉਹ ਵੀ ਧੋ ਕੇ ਛਕ ਲੈਂਦੇ ਸੀ, ਕਹਿੰਦੇ ਇਹਦਾ ਵੀ ਹਿਸਾਬ ਦੇਣਾ ਪੈਂਦਾ, ਇੱਕ ਮੂੰਗੀ ਦੀ ਦਾਲ ਦੇ ਦਾਣੇ। ਫਿਰ ਬਹੁਤ ਕੋਈ ਚੌਵੀ ਸਾਲ ਗੁਰੂ ਕੇ ਲੰਗਰਾਂ ਦੀ ਸੇਵਾ ਕੀਤੀ ਮਹਾਂਪੁਰਸ਼ਾਂ ਨੇ, ਹੁਕਮ ਮੰਨ ਕੇ, ਹੁਕਮ ਵਿੱਚ ਰਹਿ ਕੇ। ਡਿਊਟੀ ਹੈ, ਕਰਨੀ ਪੈਣੀ ਹੈ, ਚਲੋ ਕਰ ਲੈਂਦੇ ਹਾਂ, ਉਹ ਨਾ ਕੀਤੇ ਵਰਗੀ। ਹੱਡੀਆਂ ਫੱਟੀਆਂ ਹੁੰਦੀਆਂ, ਦਾਲ ਸਬਜ਼ੀ ਨਾਲ ਚੋਲਾ ਲਿਬੜਿਆ ਹੁੰਦਾ, ਸਰੀਰ ਤੋਂ ਪਰੇ ਹੋ ਕੇ ਸੇਵਾ ਕਰ। ਫਿਰ ਕਿੱਥੇ ਅਵਸਥਾ ਪਹੁੰਚਾ ਦਿੱਤੀ।
ਬਾਬਾ ਹਾਕਮ ਸਿੰਘ ਜੀ ਤੋਂ।
ਨਾਭਾ ਦੇ ਨਜ਼ਦੀਕ ਇਤਿਹਾਸਕ ਗੁਰਦੁਆਰਾ ਸਿਰਸਰ ਅਲੌਰਾ ਸਾਹਿਬ ਵਿਖੇ ਅੱਜ ਗੁਰਤਾ ਗੱਦੀ ਦਿਵਸ ਮਨਾਇਆ ਗਿਆ। ਉੱਥੇ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਵੀ ਮਨਾਇਆ ਗਿਆ। ਉਹਨਾਂ ਦੇ ਨਾਲ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਦਾ ਪ੍ਰਕਾਸ਼ ਦਿਹਾੜਾ ਮਨਾਇਆ। ਉੱਥੇ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਵੱਲੋਂ ਕੀਰਤਨ ਰਾਹੀਂ ਸੰਗਤਾਂ ਨੂੰ ਉਪਦੇਸ਼ ਦਿੱਤਾ ਕਿ ਗੁਰੂ ਦੇ ਨਾਲ ਸਾਨੂੰ ਅੱਜ ਦੇ ਸਮੇਂ ਦੇ ਵਿੱਚ ਲੋੜ ਹੈ, ਜੋ ਗੁਰੂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਲੋੜ ਆ, ਤੇ ਸਿੱਖੀ ਦੇ ਉਪਦੇਸ਼ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਤੇ ਅੰਮ੍ਰਿਤ ਸੰਚਾਰ ਹੋਇਆ ਇਸ ਸਥਾਨ ਤੇ। ਇਹ ਸਮਾਗਮ ਆ ਜਿਹੜਾ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਮਨਾਇਆ ਗਿਆ, ਜਿੱਥੋਂ ਕਿ ਗੁਰੂ ਦੇ ਅਤੁੱਟ ਲੰਗਰ ਵੀ ਵਰਤਾਏ ਗਏ। ਨਾਭਾ ਤੋਂ ਹਰਮੀਤ ਸਿੰਘ ਮਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਿਰਸਰ ਅਲੌਰਾ ਸਾਹਿਬ ਵਿਖੇ ਹਰ ਇੱਕ ਸਾਲ ਦੀ ਤਰ੍ਹਾਂ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਦਾ ਇਕਿਆਸੀਵਾਂ ਜਨਮ ਦਿਹਾੜਾ, ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਦਿਹਾੜਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਮਨਾਇਆ ਗਿਆ, ਜਿਹਦੇ ਵਿੱਚ ਸਵੇਰੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ। ਉਪਰੰਤ ਗੁਰਬਾਣੀ ਦੇ ਕੀਰਤਨ ਕਥਾ ਵਿਖਿਆਨ ਹੋਏ। ਬਹੁਤ ਦੂਰ ਦੂਰ ਤੋਂ ਸੰਗਤਾਂ ਚੱਲ ਕੇ ਹਾਜ਼ਰੀਆਂ ਲਵਾਈਆਂ, ਜਿਹਦੇ ਵਿੱਚ ਅਨੇਕਾਂ ਸਤਿਕਾਰਯੋਗ ਮਹਾਂਪੁਰਸ਼ਾਂ ਨੇ ਵੀ ਸ਼ਿਰਕਤ ਕੀਤੀ, ਆ ਕੇ ਹਾਜ਼ਰੀਆਂ ਲਵਾਈਆਂ। ਅਸੀਂ ਜਿੱਥੇ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਹਾਂ ਮਹਾਂਪੁਰਸ਼ਾਂ ਨੂੰ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਅਤੇ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ, ਮਹਾਂਪੁਰਸ਼ਾਂ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਵੀ ਦਿੰਦੇ ਹੋਏ ਬੇਨਤੀ ਵੀ ਕਰਦੇ ਆ ਕਿ ਜੋ ਉਹਨਾਂ ਨੇ ਸਾਨੂੰ ਉਪਦੇਸ਼ ਸੰਦੇਸ਼ ਦਿੱਤਾ ਹੈ, ਆਪਾਂ ਉਹਨਾਂ ਅਨੁਸਾਰ ਚੱਲ ਕੇ ਆਪਣੇ ਜਨਮ ਸਫਲਾ ਕਰੀਏ। ਇਹੀ ਉਹਨਾਂ ਦੇ ਜਨਮ ਦਿਹਾੜੇ ਮਨਾਉਣੇ ਆ, ਇਹੀ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।